ਹਾਂਜੀ, ਇਹ ਉਹ ਸਥਾਨ ਆ ਜਿੱਥੇ ਭੀਮ ਸਾਹਿਬ ਨੇ ਗੋਡਾ ਲਾਇਆ ਸੀ ਜੀ।
ਅੱਛਾ ਜੀ।
ਹਾਂਜੀ, ਇਹ ਸਾਰਾ ਗੋਡੇ ਦਾ ਹੀ ਨਿਸ਼ਾਨ ਹੈ ਤੇ ਇੱਥੇ ਰਾਖਸ਼ ਨੂੰ ਦਫਨਾਇਆ ਗਿਆ ਸੀ।
ਗੋਡੇ ਦਾ ਨਿਸ਼ਾਨ ਹੈ।
ਇੱਥੇ ਬਹੁਤ ਵੱਡਾ ਖੂਹ ਸੀ।
ਖੂਹ ਸੀ ਇਹ।
ਅੱਛਾ ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਪਰਵਿੰਦਰ ਸਿੰਘ ਰਾਜਾ ਟਾਂਡਾ ਉੜਮੁੜ ਹੁਸ਼ਿਆਰਪੁਰ ਤੋਂ। ਅੱਜ ਦੀ ਵੀਡੀਓ ਬਹੁਤ ਖਾਸ ਹੋਣ ਵਾਲੀ ਆ। ਖਾਸ ਤੌਰ ਤੇ ਟਾਂਡਾ ਇਲਾਕਾ ਨਿਵਾਸੀਆਂ ਨੂੰ ਇਹ ਜਾਣ ਕੇ ਖੁਸ਼ੀ ਹੋਊਗੀ ਕਿ ਆਪਣੇ ਵੀ ਜਿਹੜਾ ਟਾਂਡਾ ਇਲਾਕਾ ਆ, ਇਹ ਵੀ ਇੱਕ ਇਤਿਹਾਸਕ ਸ਼ਹਿਰ ਆ, ਪੁਰਾਤਨ ਸ਼ਹਿਰ ਆ। ਤੇ ਇਸੇ ਤਰ੍ਹਾਂ ਅੱਜ ਅਸੀਂ ਪਹੁੰਚੇ ਆ ਪਿੰਡ ਜਾਜਾ। ਜਾਜਾ ਦੀਆਂ ਗਲੀਆਂ 'ਚ ਘੁੰਮਦੇ ਘੁੰਮਦੇ ਅਸੀਂ ਪਹੁੰਚ ਗਏ Bhim Mandir jaja। ਇਸ ਮੰਦਿਰ ਦੀ ਕਾਫੀ ਲੋਕਾਂ ਨੇ ਜਿਹੜੇ ਆ ਦਰਸ਼ਨ ਕੀਤੇ ਹੋਏ ਆ, ਪਰ ਕਾਫੀ ਲੋਕੀ ਇਸ ਚੀਜ਼ ਤੋਂ ਮਤਲਬ ਕਿ ਕਹਿ ਲਓ ਕਿ ਅਣਜਾਣ ਆ, ਕਿ ਉਹਨਾਂ ਨੂੰ ਪਤਾ ਹੀ ਨਹੀਂ ਹੈਗਾ ਕਿ ਭੀਮ ਮੰਦਿਰ ਜਾਜੇ ਦਾ ਕੀ ਇਤਿਹਾਸ ਆ ਤੇ ਮੰਦਿਰ ਕਿੱਥੇ ਸਥਿਤ ਆ। ਸੋ ਅੱਜ ਅਸੀਂ ਮੰਦਿਰ ਦੇ ਵਿੱਚ ਪਹੁੰਚੇ ਆ ਜੀ ਤੇ ਇੱਥੇ ਦੇ ਕਮੇਟੀ ਮੈਂਬਰਾਂ ਨਾਲ ਗੱਲਬਾਤ ਕਰਾਂਗੇ, ਜਾਣਾਂਗੇ ਉਹਨਾਂ ਦੇ ਕੋਲੋਂ ਇਹ ਜਿਹੜਾ ਇਤਿਹਾਸ ਕੀ ਆ। 5000 ਸਾਲ ਪੁਰਾਣਾ ਇਹ ਮੰਦਿਰ ਆ ਤੇ ਜਿਹੜੇ ਪਾਂਡਵ ਸੀਗੇ ਉਹ ਇਸ ਜਗ੍ਹਾ ਦੇ ਉੱਤੇ ਆਏ ਸੀ। ਹੋਰ ਵੀ ਪੂਰੇ ਦੇਸ਼ ਦੇ ਵਿੱਚ ਜਗ੍ਹਾ ਜਗ੍ਹਾ ਦੇ ਉੱਤੇ ਆਪਣੇ ਬਨਵਾਸ ਦੇ ਦੌਰਾਨ ਉਹ ਗਏ ਸੀਗੇ, ਪਰ ਚਲੋ ਅੱਜ ਸਾਡੇ ਟਾਂਡੇ ਏਰੀਏ ਦੇ ਵਿੱਚ ਆਪਾਂ ਇਹ ਸੋਚਿਆ ਕਿ ਵੀਡੀਓ ਬਣਾਉਣੀ ਆ ਤੇ ਵੀਡੀਓ ਬਣਾਉਣ ਵਾਸਤੇ ਅੱਜ ਅਸੀਂ ਮੰਦਿਰ ਕਮੇਟੀ ਕੋਲ ਪਹੁੰਚੇ ਆ ਤੇ ਮੰਦਿਰ ਕਮੇਟੀ ਨਾਲ ਗੱਲਬਾਤ ਕਰਦੇ ਆ ਤੇ ਜਾਣਦੇ ਆ ਇੱਥੇ ਦਾ ਇਤਿਹਾਸ ਜੀ। ਇਹ ਮੰਦਿਰ ਲਗਭਗ ਜੀ 5000 ਸਾਲ ਪੁਰਾਣਾ ਆ ਤੇ ਪਾਂਡਵ ਇੱਥੇ ਆਏ ਸੀਗੇ ਤੇ ਬਾਕੀ ਕਮੇਟੀ ਮੈਂਬਰ ਜੁੜ ਚੁੱਕੇ ਆ ਜੀ, ਇਹਨਾਂ ਨਾਲ ਗੱਲਬਾਤ ਕਰਦੇ ਆ ਤੇ ਜਾਣਦੇ ਆ ਇੱਥੇ ਦਾ ਇਤਿਹਾਸ ਬਾਰੇ। ਸਤਿ ਸ਼੍ਰੀ ਅਕਾਲ ਅੰਕਲ ਜੀ। ਅੰਕਲ ਜੀ, ਤੁਸੀਂ ਸਾਨੂੰ ਇਸ ਮੰਦਿਰ ਦੇ ਇਤਿਹਾਸ ਬਾਰੇ ਦੱਸੋ ਤੇ ਇਹ ਲੋਕੇਸ਼ਨ ਕੀ ਹੈ ਇਹ ਵੀ ਦੱਸ ਦਿਓ।
ਹਾਂ, ਇਹ ਸਾਡੇ ਭਾਈ ਸਾਹਿਬ ਜਿਹੜੇ ਚੈਨਲ ਨੂੰ ਇਹਨਾਂ ਦੇ ਮਾਧਿਅਮ ਨਾਲ ਚੱਲਦਾ, ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ ਜਿਹੜੇ ਸਾਡੇ ਕੋਲ ਪਹੁੰਚ ਕੇ ਸਾਡੇ ਇਤਿਹਾਸਕ ਭੀਮ ਮੰਦਿਰ ਦਾ ਇਤਿਹਾਸ ਜਾਣਨਾ ਚਾਹੁੰਦੇ ਨੇ। ਅਸੀਂ ਉਹਨਾਂ ਦਾ ਥੋੜ੍ਹਾ ਜਿਹਾ ਬਿਆਨ ਤੁਹਾਡੇ ਸਾਹਮਣੇ ਇਸ ਤਰ੍ਹਾਂ ਦੱਸਦੇ ਹਾਂ ਕਿ ਲਗਭਗ 5000 ਸਾਲ ਪਹਿਲਾਂ ਇੱਥੇ ਦੁਆਪਰ ਯੁੱਗ ਦੇ ਵਿੱਚ ਉਸ ਸਮੇਂ ਜਾਜੇ ਵਿੱਚ ਰਾਜਾ ਜਗਦੇਵ ਜੀ ਦਾ ਰਾਜ ਸੀ। ਰਿਆਸਤ ਉਹਨਾਂ ਦੇ ਅੰਦਰ ਚੱਲਦੀ ਸੀ। ਪਿੰਡ ਨੂੰ ਜਗਦੇਵ ਨਗਰ ਕਿਹਾ ਜਾਂਦਾ ਸੀ। ਉਸ ਸਮੇਂ ਇੱਥੇ ਇੱਕ ਬਹੁਤ ਭਿਅੰਕਰ ਦੈਂਤ, ਜਿਹੜਾ ਰਾਖਸ਼ ਜਿਹਨੂੰ ਕਿਹਾ ਜਾਂਦਾ, ਉਹ ਰਹਿੰਦਾ ਸੀ, ਜਿਸ ਦਾ ਨਾਮ ਬੱਕਾਸੁਰ ਸੀ। ਉਹ ਬਹੁਤ ਜਾਨੀ ਮਾਲੀ, ਇਨਸਾਨੀਅਤ ਨੂੰ ਕੁਛ ਸਮਝਦਾ ਨਹੀਂ ਸੀ। ਉਹ ਮਾਰ ਕੇ ਤਾਂ ਉਹਨਾਂ ਨੂੰ ਖਾ ਜਾਂਦਾ ਸੀ। ਇਸ ਤਰ੍ਹਾਂ ਰਾਜੇ ਜਗਦੇਵ ਦੀ ਸੰਧੀ ਉਹ ਬਹੁਤ ਨੁਕਸਾਨ ਕਰਨ ਕਰਕੇ ਹੋਈ ਕਿ ਤੁਸੀਂ ਜੇ ਕਿਸੇ ਮਨੁੱਖ ਦਾ ਹੀ ਭੋਜਨ ਲੈਣਾ ਤਾਂ ਅਸੀਂ ਤੁਹਾਨੂੰ ਉਹ ਭੋਜਨ ਟਾਈਮ ਟੂ ਟਾਈਮ ਦੇ ਦਿਆ ਕਰਾਂਗੇ, ਤੁਸੀਂ ਜ਼ਿਆਦਾ ਜਾਨੀ ਮਾਲੀ ਨੁਕਸਾਨ ਨਾ ਕਰੋ।
ਰਾਖਸ਼ ਇਸ ਗੱਲ ਤੇ ਮੰਨ ਗਿਆ ਤੇ ਉਹ ਤਿਆਰ ਹੋ ਗਿਆ ਕਿ ਸੰਧੀ ਦੇ ਮੁਤਾਬਕ ਮੈਨੂੰ ਹੀ ਭੋਜਨ ਦਿੱਤਾ ਜਾਵੇ। ਉਸ ਸਮੇਂ ਪਾਂਡਵ ਆਪਣੇ ਬਨਵਾਸ ਦੇ ਵਿੱਚ ਇੱਧਰ ਅਗਿਆਤਵਾਸ ਸੀਗਾ ਉਹਨਾਂ ਦਾ, ਇੱਧਰ ਘੁੰਮ ਰਹੇ ਸੀ ਆਪਣੇ ਸਾਧੂਆਂ ਦੇ ਭੇਸ ਦੇ ਵਿੱਚ। ਉਹ ਇਸ ਪਿੰਡ ਦੇ ਵਿੱਚ ਕੁਦਰਤੀ ਘੁੰਮ ਰਹੇ ਸੀ ਆਪਣਾ ਭੋਜਨ ਲੈਣ ਲਈ, ਰੋਟੀ ਮੰਗਣ ਲਈ। ਤੇ ਉਸ ਸਮੇਂ ਇੱਕ ਘਰ ਦੇ ਵਿੱਚ ਇੱਕ ਮਾਈ, ਜਿਹੜੀ ਕਿ ਕਦੀ ਉਹ ਰੋਣ ਲੱਗ ਪੈਂਦੀ ਸੀ ਉੱਚੀ ਉੱਚੀ, ਕਦੀ ਉਹ ਆਪਣੇ ਘੋੜੀਆਂ ਗਾਉਣ ਲੱਗ ਪੈਂਦੀ ਸੀ। ਉਸ ਦੌਰਾਨ ਇੱਥੇ ਭੀਮ ਜੀ ਲੰਘਣ ਦੀ ਕੋਸ਼ਿਸ਼ ਕਰ ਰਹੇ ਸੀ ਉਸ ਘਰ ਦੇ ਅੱਗਿਓਂ, ਤੇ ਕੁਝ ਸੁਣ ਕੇ ਮਾਤਾ ਦੇ ਬਰਲਾਪ ਅਤੇ ਖੁਸ਼ੀ ਦੇ ਉਹ ਘੋੜੀਆਂ, ਉਹ ਰੁਕ ਗਏ ਥੋੜ੍ਹੀ ਦੇਰ ਲਈ। ਤੇ ਉਹਨਾਂ ਨੇ ਸੁਣਿਆ ਕਿ ਕਿਤੇ ਮਾਤਾ ਰੋਣ ਵੀ ਲੱਗ ਪੈਂਦੀ ਉੱਚੀ ਉੱਚੀ ਤੇ ਕਿਤੇ ਉਹ ਘੋੜੀਆਂ ਗਾਉਣ ਲੱਗ ਪੈਂਦੀ ਆ। ਇਸ ਨੂੰ ਖੜਾ ਹੋ ਕੇ ਉਹਨੇ ਮਾਤਾ ਦਾ ਦਰਵਾਜ਼ਾ ਖੜਕਾਇਆ ਤੇ ਉਸ ਨੂੰ ਮਾਤਾ ਨੂੰ ਪੁੱਛਿਆ ਤੇ ਉਸ ਨੇ ਕਿਹਾ, ਪੁੱਤਰ ਤੂੰ ਕੀ ਲੈਣਾ ਇਸ ਦੇ ਵਿੱਚੋਂ? ਉਸ ਨੇ ਮਜਬੂਰ ਕੀਤਾ ਤੇ ਮਾਤਾ ਨੇ ਦੱਸਣਾ ਉਹਨੂੰ ਸ਼ੁਰੂ ਕੀਤਾ ਕਿ ਇਹ ਪਿੰਡ ਦੇ ਇੱਕ ਇੱਥੇ ਰਾਖਸ਼ ਹੈ ਜਿਹੜਾ ਕਿ ਇੱਥੇ ਬੰਦਿਆਂ ਨੂੰ ਖਾਂਦਾ ਅਤੇ ਹੋਰ ਵੀ ਭੋਜਨ ਸਾਡੇ ਤੋਂ ਮੰਗਦਾ। ਤੇ ਉਸਨੇ ਕਿਹਾ, ਫਿਰ ਕੀ ਹੋਇਆ, ਕੀ ਗੱਲ ਹੈ? ਕਹਿੰਦੀ, ਮੇਰੇ ਸਵੇਰ ਨੂੰ ਪੁੱਤਰ ਦੀ ਵਾਰੀ ਹੈ, ਉਸ ਨੂੰ ਅਸੀਂ ਦੈਂਤ ਨੂੰ ਪੇਸ਼ ਕਰਨਾ ਖਾਣ ਵਾਸਤੇ, ਤੇ ਉਸ ਦਿਨ ਹੀ ਕੱਲ੍ਹ ਨੂੰ ਹੀ ਮੁੰਡੇ ਮੇਰੇ ਦਾ ਵਿਆਹ ਆ। ਉਹ ਬੜਾ ਸੁਣ ਕੇ ਹੈਰਾਨ ਹੋਇਆ ਤੇ ਉਸਨੇ ਮਾਤਾ ਨੂੰ ਕਿਹਾ, ਮਾਤਾ ਤੂੰ ਫਿਕਰ ਨਾ ਕਰ, ਤੂੰ ਆਪਣੇ ਵਿਆਹ ਦੀਆਂ ਤਿਆਰੀਆਂ ਕਰ, ਮੈਂ ਜੋ ਕੁਛ ਹੋਏਗਾ ਮੈਂ ਦੇਖ ਲਾਂਗਾ, ਤੁਸੀਂ ਉਸ ਦਾ ਰਾਸ਼ਨ ਜਿਹੜਾ ਤਿਆਰ ਕਰੋ। ਉਸ ਨੇ ਗੱਡਾ ਭਰ ਕੇ ਰਾਸ਼ਨ ਦਾ ਤਿਆਰ ਕਰ ਦਿੱਤਾ ਤੇ ਉਸ ਜਗ੍ਹਾ ਤੇ ਲੈ ਕੇ ਚਲ ਗਏ ਜਿੱਥੇ ਕਿ ਦੈਂਤ ਨੇ ਟਾਈਮ ਦਿੱਤਾ ਸੀ ਜਾਂ ਜਗ੍ਹਾ ਸੀ। ਉਸ ਸਮੇਂ ਭੀਮ ਜੀ ਉਸ ਗੱਡੇ ਦੇ ਕੋਲ ਸੀ, ਉਹ ਖਾਣਾ ਉਹਨੇ ਸ਼ੁਰੂ ਕਰ ਦਿੱਤਾ ਤੇ ਦੈਂਤ ਨੇ ਦੇਖ ਕੇ ਇੰਨਾ ਗੁੱਸਾ ਹੋਇਆ ਕਿ ਮੇਰਾ ਖਾਣਾ ਜਿਹੜਾ ਇਹ ਪੁਰਸ਼ ਖਾ ਰਿਹਾ। ਉਸ ਨੇ ਕਿਹਾ ਵੀ ਜੇ ਤੇਰੇ 'ਚ ਹਿੰਮਤ ਆ ਤੂੰ ਲੈ ਲਾ। ਉਹਨਾਂ ਦਾ ਮੁਕਾਬਲਾ ਬਹੁਤ ਜ਼ੋਰ ਨਾਲ ਹੋਇਆ। ਕੁਛ ਦਿਨ ਇਹਨਾਂ ਦੀ ਲੜਾਈ ਬਹੁਤ ਹੀ ਭਿਅੰਕਰ ਚੱਲਦੀ ਰਹੀ। ਆਖਰਕਾਰ ਇਸ ਜਗ੍ਹਾ ਦੇ ਉੱਤੇ ਉਸ ਦੈਂਤ ਨੂੰ ਸਾਡੇ ਭੀਮ ਜੀ ਨੇ ਖਤਮ ਕਰ ਦਿੱਤਾ ਔਰ ਇੱਥੇ ਬਹੁਤ ਵੱਡਾ ਖੂਹ ਸੀ ਜਿਹਦੇ ਵਿੱਚ ਉਹਨੂੰ ਮਰੋੜ ਕੇ ਸਿੱਟ ਕੇ ਉੱਪਰੋਂ ਜ਼ੋਰ ਦੇ ਨਾਲ ਗੋਡਾ ਮਾਰ ਕੇ ਵਿੱਚੇ ਹੀ ਧੱਕ ਦਿੱਤਾ ਅਤੇ ਬਹੁਤ ਵੱਡੀ ਇੱਕ ਸਿੱਲ ਲਿਆ ਕੇ, ਪੱਥਰ ਲਿਆ ਕੇ ਉਸ ਖੂਹ ਦੇ ਉੱਤੇ ਦੇ ਦਿੱਤਾ ਕਿ ਉਹ ਨਿਕਲ ਨਾ ਸਕੇ। ਉਸ ਦੀ ਮਰਨ ਤੋਂ ਬਾਅਦ ਅੰਦਰੋਂ ਆਵਾਜ਼ ਆਉਂਦੀ ਆ ਕਿ ਮੇਰਾ ਹੁਣ ਭੋਜਨ ਕੌਣ ਦਊਗਾ? ਤੇ ਇੱਥੇ ਸਾਡੇ ਯਾਹਰ ਪੀਰਾਂ ਦੀ ਮਜ਼ਾਰ ਹੈ ਇਸੇ ਹੀ ਮੰਦਰ ਦੇ ਪਰਲੇ ਪਾਸੇ। ਉਹਨਾਂ ਤੋਂ ਆਵਾਜ਼ ਆਈ ਕਿ ਇਸ ਦਿਨ ਅਗਸਤ ਦੀ ਜੇਠੇ ਵੀਰਵਾਰ ਨੂੰ ਤੈਨੂੰ ਹੁਣ ਮਿੱਠੇ ਭੋਜਨ ਦਾ ਭੋਗ ਲੱਗਿਆ ਕਰੇਗਾ, ਯਾਨੀ ਕਿ ਨਿਆਜ਼ ਜਿਹਨੂੰ ਕਹਿੰਦੇ ਆ, ਮਿੱਠੇ ਚੌਲ। ਹਾਂ, ਉਹ ਦਿਨ ਜਿਹੜਾ ਹੈ ਅਗਸਤ ਦਾ ਅਸੀਂ ਜੇਠਾ ਵੀਰਵਾਰ ਬੜੀ ਉਤਸ਼ਾਹ ਨਾਲ ਇਲਾਕਾ ਨਿਵਾਸੀ ਤੇ ਪਿੰਡ ਵਾਸੀ ਬੜੇ ਉਤਸ਼ਾਹ ਨਾਲ ਮਨਾਉਂਦੇ ਆ। ਇਸ ਤੋਂ ਬਾਅਦ ਜਦੋਂ ਉਸ ਨੂੰ ਮਾਰ ਦਿੱਤਾ ਤੇ ਇਸ ਪਿੰਡ ਦੇ ਵਿੱਚ ਇੱਕ ਇਹ ਉਹਨਾਂ ਦਾ ਹੁਕਮ ਹੋਇਆ ਕਿ ਜਦੋਂ ਕੋਈ ਵੀ ਇੱਥੇ ਦਾ ਬੱਚਾ ਲੜਕਾ ਵਿਆਹੁਣ ਬਾਹਰ ਜਾਏਗਾ, ਉਸ ਦੇ ਪਹਿਲਾਂ ਇਸ ਜਗ੍ਹਾ ਦੇ ਉੱਤੇ ਨਮਸਕਾਰ ਕਰੇਗਾ, ਮੱਥਾ ਟੇਕੇਗਾ, ਫਿਰ ਉਸ ਦੀ ਬਰਾਤ ਇੱਥੋਂ ਚੜ੍ਹੇਗੀ। ਇਸ ਤਰ੍ਹਾਂ ਉਸ ਨੂੰ ਮਿੱਠੇ ਚੌਲਾਂ ਦੀ ਦੇਗ ਜਿਹੜੀ ਹੈ ਇਹ 21 ਤਰੀਕ ਨੂੰ, 21 ਅਗਸਤ ਨੂੰ ਦਿਨ ਵੀਰਵਾਰ ਨੂੰ ਬੜੀ ਸ਼ਰਧਾ ਪੂਰਵਕ ਇਲਾਕਾ ਨਿਵਾਸੀ, ਪਿੰਡ ਨਿਵਾਸੀ ਅਤੇ ਕਮੇਟੀ ਵੱਲੋਂ ਬੜੀ ਸ਼ਰਧਾ ਦੇ ਨਾਲ ਦੇਣ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ ਨੇ। ਇਸ ਤਰ੍ਹਾਂ ਇਸ ਦੀ ਇਤਿਹਾਸ ਸੀ ਜੋ ਆਪ ਨੂੰ ਜਿਹਨੂੰ ਦੱਸਿਆ। ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ।
ਧੰਨਵਾਦ ਅੰਕਲ ਜੀ ਬਹੁਤ ਬਹੁਤ ਤੁਹਾਡਾ, ਤੁਸੀਂ ਸਾਨੂੰ ਇਹਦੇ ਇਤਿਹਾਸ ਬਾਰੇ ਜਾਣੂ ਕਰਾਇਆ ਤੇ ਹੋਰ ਵੀ ਜਿਹੜੇ ਟਾਂਡਾ ਇਲਾਕਾ ਨਿਵਾਸੀ ਆ ਤੇ ਉਹਨਾਂ ਦਾ ਵੀ ਕਈ ਲੋਕਾਂ ਨੂੰ ਪਤਾ ਹੀ ਨਹੀਂ ਇਹਦੇ ਇਤਿਹਾਸ ਬਾਰੇ, ਕਹਿ ਦਿੰਦੇ ਜੀ ਭੀਮ ਸਾਹਿਬ ਦਾ ਗੋਡਾ, ਭੀਮ ਸਾਹਿਬ ਦਾ, ਕਿਉਂਕਿ ਲੋਕਾਂ ਨੂੰ ਪਹਿਲੀ ਗੱਲ ਜ਼ਿਕਰ ਕਰਨਾ ਨਹੀਂ ਕਈਆਂ ਨੂੰ ਆ ਰਿਹਾ। ਸੋ ਹੁਣ ਤਾਂ ਇਹ ਹੋ ਗਿਆ ਇਤਿਹਾਸ ਜੀ, ਤੇ ਹੁਣ ਆਪਾਂ ਚੱਲਦੇ ਹਾਂ ਮੰਦਿਰ ਦੇ ਦਰਸ਼ਨ ਕਰਦੇ ਹਾਂ। ਤੇ ਤੁਸੀਂ ਸਾਨੂੰ ਪਹਿਲਾਂ ਤਾਂ ਉਹ ਸਥਾਨ ਦਿਖਾ ਲਓ ਜਿੱਥੇ ਕਹਿੰਦੇ ਆ ਜੀ ਭੀਮ ਸਾਹਿਬ ਦਾ ਗੋਡਾ ਲੱਗਾ ਸੀ। ਤੋ ਚੱਲਦੇ ਹਾਂ ਅੰਦਰ ਤੇ ਫਿਰ ਦੇਖਦੇ ਹਾਂ। ਆਜੋ ਭਾਜੀ, ਚੱਲਦੇ, ਵੀਡੀਓ ਤੇ ਬਣੇ ਰਹੋ ਜੀ, ਚੱਲਦੀ ਵੀਡੀਓ ਨੂੰ ਸ਼ੇਅਰ ਕਰਿਓ ਜੀ।
ਹੁਣ ਤਾਂ ਤੁਸੀਂ ਜਾਓ, ਕੋਈ ਗੱਲ ਨਹੀਂ, ਮੈਂ ਬੋਲਿਆ ਨਾ।
ਅੱਛਾ ਦਲਜੀਤ ਭਾਜੀ, ਜਿਹੜਾ ਇਹ ਮਤਲਬ ਗੋਡਾ ਲੱਗਾ ਇਹ ਸਥਾਨ ਇੱਧਰ ਆ ਨਾ?
ਹਾਂਜੀ ਹਾਂਜੀ, ਇੱਧਰ ਆ ਜੀ।
ਤੇ ਚਲੋ ਸਾਡੇ ਨਾਲ ਫਿਰ ਦੇਖੀਏ। ਤੇ ਅਸੀਂ ਹੁਣ ਪਹੁੰਚ ਚੁੱਕੇ ਹਾਂ ਜੀ ਉਸ 5000 ਸਾਲ ਪੁਰਾਣੇ ਸਥਾਨ ਤੇ ਜਿੱਥੇ ਭੀਮ ਸਾਹਿਬ ਜੀ ਦਾ ਗੋਡਾ ਲੱਗਾ ਹੋਇਆ।
ਸਥਾਨ ਤੇ।
ਤੇ ਚਲੋ ਅੰਦਰ ਚੱਲਦੇ ਹਾਂ ਜੀ, ਕਰਦੇ ਹਾਂ ਦਰਸ਼ਨ।
ਹਾਂਜੀ, ਇਹ ਉਹ ਸਥਾਨ ਆ ਜਿੱਥੇ ਭੀਮ ਸਾਹਿਬ ਨੇ ਗੋਡਾ ਲਾਇਆ ਸੀ ਜੀ।
ਅੱਛਾ ਜੀ।
ਹਾਂਜੀ, ਇਹ ਸਾਰਾ ਗੋਡੇ ਦਾ ਹੀ ਨਿਸ਼ਾਨ ਹੈ ਤੇ ਇੱਥੇ ਰਾਖਸ਼ ਨੂੰ ਦਫਨਾਇਆ ਗਿਆ ਸੀ।
ਇੱਥੇ ਬਹੁਤ ਵੱਡਾ ਖੂਹ ਸੀ
ਖੂਹ ਸੀ ਇਹ।
ਅੱਛਾ ਜੀ।
ਜਿਹਦੇ ਵਿੱਚ ਉਹਨੂੰ ਸਿੱਟ ਕੇ ਉੱਪਰੋਂ ਗੋਡਾ ਦੇ ਕੇ ਵਿੱਚੇ ਹੀ ਧੱਕ ਦਿੱਤਾ ਉਹਨੂੰ ਸਾਰੇ ਨੂੰ।
ਅੱਛਾ ਜੀ, ਇਹ ਖੂਹ ਸੀਗਾ?
ਤੇ ਇਹ ਖੂਹ ਸੀ, ਬਹੁਤ ਵੱਡਾ ਖੂਹ ਸੀਗਾ।
ਹਾਂਜੀ।
ਅੱਛਾ ਜੀ।
ਤੇ ਉਹਨੂੰ ਵਿੱਚ ਧੱਕ ਕੇ ਇਹਦੇ ਉੱਪਰ ਜਿਹੜਾ ਹੈ ਇੱਕ ਸਿਲ ਵੱਡੀ ਪੱਥਰ ਜਿਹਨੂੰ ਕਹਿੰਦੇ ਆ,
ਹਾਂਜੀ ਹਾਂਜੀ।
ਜਿੱਦਾਂ ਭਗਵਾਨ ਹਨੂੰਮਾਨ ਜੀ ਨੇ ਪੱਥਰ ਲਿਆਂਦਾ, ਉਹ ਚੱਕ ਪਹਾੜ ਲਿਆਂਦਾ ਸੀ ਚੱਕ ਕੇ, ਤਾਕਤ ਤਾਂ ਉਹਨਾਂ ਦੀ ਸੀ ਇਹਨਾਂ ਦੇ ਵਿੱਚ ਵੀ, ਉਹੋ ਹੀ ਮਦਦ ਕਰਦੇ ਸੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਹਾਂਜੀ। ਹਾਂਜੀ। ਅੱਛਾ ਜੀ।
ਮਤਲਬ ਜਿੰਨੇ ਵੀ ਸਾਡੇ ਦੇਵੀ ਦੇਵਤੇ ਆ ਇਹਨਾਂ ਦੇ ਨਾਲ ਸੀਗੇ।
ਹਾਂਜੀ।
ਉਹਨਾਂ ਨੇ ਉਹ ਸਿਲ ਚੱਕ ਕੇ ਇਹਦੇ ਉੱਤੇ ਰੱਖ ਕੇ ਉੱਪਰੋਂ ਗੋਡਾ ਮਾਰਤਾ ਔਰ ਵਿੱਚੇ ਦੇ ਦਿੱਤਾ ਉਹਨੂੰ।
ਠੀਕ ਹੈ ਜੀ। ਤੇ ਬਾਕੀ ਵੀ ਹੋਰ ਜਿਹੜੇ ਸਥਾਨ ਇੱਥੇ ਬਣੇ ਆ ਤਾਂ ਆਪਾਂ ਉਹ ਵੀ ਦੇਖਣੇ ਆ ਜੀ, ਉੱਧਰ ਚੱਲੀਏ ਹੁਣ।
ਹਾਂ ਬਿਲਕੁਲ, ਚਲੋ ਜੀ।
ਠੀਕ ਹੈ ਅੰਕਲ ਜੀ, ਇਹ ਤਾਂ ਮੰਦਿਰ ਦੀ ਜਿਹੜੀ ਇਮਾਰਤ ਹੈ ਇਹ ਤਾਂ ਸਭ ਤੋਂ ਪੁਰਾਣੀ ਹੋ ਗਈ ਨਾ, 5000 ਸਾਲ ਪੁਰਾਣੀ।
ਹਾਂ, ਇਹਦੇ ਵਿੱਚ ਅਸੀਂ ਟਾਈਮ ਟੂ ਟਾਈਮ ਅਸੀਂ ਇਹਦੀ ਮੇਨਟੇਨੈਂਸ ਕਰਦੇ ਰਹੇ ਹਾਂ।
ਇਹ 'ਚ ਕੋਈ ਮਤਲਬ? ਹਾਂਜੀ।
ਜਿੱਥੋਂ ਇੱਕ ਸੀਮੈਂਟ ਝੜ ਜਾਂਦਾ ਸੀ ਜਾਂ ਇੱਟਾਂ ਨਿਕਲ ਜਾਂਦੀਆਂ ਸੀ, ਉਹਦੇ ਹਿਸਾਬ ਦੇ ਨਾਲ ਅਸੀਂ ਇਹਦੀ ਮੇਨਟੇਨੈਂਸ ਹੁੰਦੀ ਰਹੀ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ। ਅੱਛਾ ਜੀ।
ਇਹ ਸਾਰਾ ਨਿੱਕੀਆਂ ਇੱਟਾਂ ਦਾ, ਜਿੱਦਾਂ ਮੁਸਲਮਾਨ ਨੇ ਉਹਨਾਂ ਦੇ ਟਾਈਮ ਦੀਆਂ ਸੀਗੀਆਂ ਇੱਟਾਂ, ਉਹਨਾਂ ਦੇ ਹਿਸਾਬ ਨਾਲ ਬਣਿਆ ਹੈ।
ਠੀਕ ਹੈ ਜੀ। ਠੀਕ ਹੈ ਜੀ। ਤੇ ਇਹ ਜਿਹੜੇ ਮੰਦਿਰ ਆ ਜੀ, ਇਹ ਕਿਹੜੇ ਮੰਦਿਰ?
ਇਹ ਵੀ ਬਾਅਦ ਪਹਿਲਾਂ ਮਾਤਾ ਜੀ ਦਾ ਮੰਦਿਰ, ਮਾਂ ਸੰਤੋਸ਼ੀ ਜੀ ਦਾ ਮੰਦਿਰ, ਤੇ ਉਸ ਤੋਂ ਬਾਅਦ ਕ੍ਰਿਸ਼ਨ ਮੰਦਿਰ ਹੈ, ਤੇ ਉਧਰ ਸ਼ਨੀਦੇਵ ਦਾ ਸ਼ਨੀਦੇਵ ਮੰਦਿਰ ਹੈ,
ਅੱਛਾ ਜੀ। ਅੱਛਾ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਸ਼ਨੀਦੇਵ ਜੀ ਦਾ ਮੰਦਿਰ। ਤੇ ਉਹ ਜਿਹੜਾ ਮੰਦਿਰ ਹੈ ਸਾਡਾ ਯਾਰ ਪੀਰਾਂ ਦਾ, ਇਹ ਸਭ ਤੋਂ ਪਹਿਲਾਂ ਇੱਥੇ ਮੰਦਿਰ ਇਹ ਸੀ,
ਹਾਂਜੀ। ਅੱਛਾ ਜੀ। ਓਕੇ, ਮਤਲਬ ਕਿ ਸਭ ਤੋਂ ਪੁਰਾਣਾ ਮੰਦਿਰ ਇਹ ਸੀ।
ਪੁਰਾਣਾ ਮੰਦਿਰ ਇਹ ਸੀ। ਉਹ ਤੋਂ ਬਾਅਦ ਫਿਰ ਸਾਡੇ ਭੀਮ ਜੀ ਨੇ ਆ ਕੇ ਇਹ
ਹਾਂਜੀ
ਆਪਣਾ ਜੋ ਵੀ ਸੀਗਾ ਉਹਨਾਂ ਦਾ ਉਹ ਕੀਤਾ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ।
ਤੇ ਉਸ ਤੋਂ ਬਾਅਦ ਫਿਰ ਇਹਨਾਂ ਦੀਆਂ ਦੇਗਾਂ ਦਾ ਕੰਮ ਇੱਥੇ ਸ਼ੁਰੂ ਹੋ ਗਿਆ।
ਅੱਛਾ ਜੀ।
ਪਹਿਲਾਂ ਪਹਿਲ ਪਿੰਡ ਦੇ ਵਿੱਚ ਲੋਕ ਥੋੜ੍ਹੇ ਥੋੜ੍ਹੇ ਦਾਣੇ ਚਾਵਲ ਮੰਗ ਕੇ ਇੱਕ ਦੋ ਦੇਗਾਂ ਬਣਾਉਂਦੇ ਸੀ,
ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਉਹਦੇ ਨਾਲ ਬਾਬਿਆਂ ਦੀ ਪੂਜਾ ਕਰਦੇ, ਕਿਉਂਕਿ ਜਨਤਾ ਵੀ ਘੱਟ ਹੁੰਦੀ ਸੀ ਉਦੋਂ।
ਤੇ ਇਹ ਸ਼੍ਰੀ ਗੰਗਾ ਨਾਥ ਜੀ ਸੇਵਾਦਾਰ ਇਹ ਬਾਬਾ ਜੀ?
ਇਹ ਸੇਵਾਦਾਰ ਇੱਥੇ ਰਹਿੰਦੇ ਰਹੇ ਆ, ਇਹ ਇਹਨਾਂ ਦੀ ਸੇਵਾ ਦੇ ਵਿੱਚ ਸੀਗੇ ਇਹ।
ਅੱਛਾ ਜੀ। ਅੱਛਾ ਜੀ।
ਇਹਨਾਂ ਦੀ ਪਾਠ ਪੂਜਾ ਧੋਣ ਦਾ ਸਭ ਕੰਮ ਉਹ ਕਰਦੇ ਸੀ।
ਹਾਂਜੀ।
ਇਹ ਮੰਦਿਰ ਜਿਹੜੇ ਆ ਟਾਈਮ ਪਹਿਲਾਂ ਤਾਂ ਛੋਟੇ ਛੋਟੇ ਆਕਾਰ ਦੇ ਵਿੱਚ ਸੀਗੇ।
ਅੱਛਾ ਜੀ।
ਇਸ ਤੋਂ ਬਾਅਦ ਫਿਰ ਪਿੰਡ ਦਿਆਂ ਨੂੰ ਜਿੱਦਾਂ ਜਾਗਰੂਕ ਹੁੰਦੀ ਹੈ, ਇਹਨਾਂ ਦੇ ਚਮਤਕਾਰ ਦੇ ਨਾਲ, ਇਹਨਾਂ ਦੀ ਮਿਹਰ ਦੇ ਨਾਲ ਫਿਰ ਹੁਣ ਇਹ ਥੋੜ੍ਹੇ ਵੱਡੇ ਕਰਕੇ ਮੋਡੀਫਾਈ ਕਰਕੇ ਇਹਨਾਂ ਨੂੰ।
ਹਾਂਜੀ। ਹੁਣ ਅਸੀਂ ਰਾਧਾ ਕ੍ਰਿਸ਼ਨ ਮੰਦਿਰ 'ਚ ਪਹੁੰਚ ਚੁੱਕੇ ਹਾਂ ਤੇ ਇੱਥੇ ਜਿਹੜੀਆਂ ਬੀਬੀਆਂ ਭੈਣਾਂ ਉਹਨਾਂ ਕੋਲ ਜਾਣਕਾਰੀ ਲੈਂਦੇ ਹਾਂ ਕਿ ਇੱਥੇ ਕਦੋਂ ਕੀਰਤਨ ਹੁੰਦਾ ਜਾਂ ਕੀ ਕੀ ਇੱਥੇ ਮੰਦਿਰ ਦੇ ਵਿੱਚ ਉਹ ਕਾਰਜ ਕਰਦੀਆਂ ਨੇ। ਸਤਿ ਸ਼੍ਰੀ ਅਕਾਲ ਆਂਟੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ
ਇਹ ਸਾਡਾ ਰਾਧਾ ਕ੍ਰਿਸ਼ਨ ਜੀ ਦਾ ਮੰਦਿਰ ਹੈ ਭੀਮ ਮੰਦਿਰ ਦੇ ਵਿੱਚ।
ਹਾਂਜੀ ਹਾਂਜੀ।
ਅਤੇ ਇੱਥੇ ਹਰ ਐਤਵਾਰ ਜਿਹੜੀਆਂ ਸਾਡੀਆਂ ਬੀਬੀਆਂ ਭੈਣਾਂ ਸਾਰੀਆਂ ਰਲ ਕੇ ਅਸੀਂ ਐਤਵਾਰ ਕੀਰਤਨ ਕਰੀਦਾ 3 ਤੋਂ 5 ਵਜੇ ਤੱਕ।
ਹਾਂਜੀ। ਹਾਂਜੀ।
ਹਰ ਐਤਵਾਰ ਹੁੰਦਾ। ਇੱਥੇ ਰਾਧਾ ਅਸ਼ਟਮੀ ਵੀ ਮਨਾਈ ਜਾਂਦੀ ਹੈ, ਕ੍ਰਿਸ਼ਨ ਅਸ਼ਟਮੀ ਵੀ ਮਨਾਈ ਜਾਂਦੀ ਹੈ ਅਤੇ
ਅੱਛਾ ਜੀ।
ਜਨਮ ਅਸ਼ਟਮੀ।
ਜਨਮ ਅਸ਼ਟਮੀ ਵੀ ਮਨਾਈ ਜਾਂਦੀ ਆ। ਇੱਥੇ ਇਸ ਮੰਦਿਰ ਵਿੱਚ ਹਰ ਇੱਕ ਚੀਜ਼ ਮਨਾਈ, ਸ਼ਿਵਾ ਦਾ ਵੀ ਸ਼ਿਵਰਾਤਰੀ ਵੀ ਮਨਾਉਂਦੇ ਆ।
ਹਾਂਜੀ ਹਾਂਜੀ
ਹਾਂਜੀ, ਹਰ ਇੱਕ ਨਵੀਂ ਕਣਕ ਆਉਂਦੀ ਜਦੋਂ ਉਸ ਦਾ ਲੰਗਰ ਵੀ ਲੱਗਦੇ ਆ।
ਹਾਂਜੀ।
ਅਤੇ ਐਤਵਾਰ ਜਿਹੜਾ ਕੀਰਤਨ ਬੀਬੀਆਂ ਕਰਦੀਆਂ, ਫਿਰ ਉਹ ਜਦੋਂ ਜਨਮ ਅਸ਼ਟਮੀ ਹੁੰਦੀ ਉਸ ਤੋਂ ਬਾਅਦ ਛੇਵੇਂ ਦਿਨ ਇੱਥੇ ਕੜ੍ਹੀ ਚੌਲ ਦਾ ਲੰਗਰ ਵੀ ਲਗਾਉਂਦੇ ਆ।
ਅੱਛਾ ਜੀ।
ਹਾਂਜੀ, ਬੜੀ ਸ਼ਰਧਾ ਦੇ ਨਾਲ ਸਾਰੇ ਲੋਕ ਆਉਂਦੇ ਆ, ਹੈ ਨਾ।
ਮੈਂ ਤਾਂ ਇਹ ਕਹਿਣਾ ਚਾਹੂੰਗਾ ਕਿ ਜਿਹੜੀਆਂ ਵੀ ਟਾਂਡੇ ਇਲਾਕੇ ਨਿਵਾਸੀ ਦੀਆਂ ਬੀਬੀਆਂ ਭੈਣਾਂ, ਖਾਸ ਤੌਰ 'ਤੇ ਜਿਹੜੇ ਰਾਧਾ ਕ੍ਰਿਸ਼ਨ ਨੂੰ ਜ਼ਿਆਦਾ ਕਹਿੰਦੇ ਹੁੰਦੇ ਨਾ ਪੂਜਦੇ ਆ, ਤੇ ਉਹ ਵੀ ਇੱਥੇ ਆ ਕੇ ਆਪਣਾ ਮਤਲਬ ਕੀਰਤਨ ਸਤਸੰਗ ਵਗੈਰਾ ਕਰ ਸਕਦੀਆਂ, ਕਿਉਂਕਿ ਪੁਰਾਤਨ ਮੰਦਿਰ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਰ ਇੱਕ, ਹਾਂਜੀ, ਹਰ ਇੱਕ ਨੂੰ ਇੱਥੇ ਜ਼ਿਆਦਾ ਜੋ ਵੀ ਆਪਣੀ ਸ਼ਰਧਾ ਦੇ ਹਿਸਾਬ ਨਾਲ ਇੱਥੇ ਸਾਰੇ ਕੰਮ ਕਰਦੇ ਆ।
ਹੋਰ ਇੱਥੇ ਬੀਬੀਆਂ ਭੈਣਾਂ ਦੀ ਕੀ ਡਿਊਟੀ ਹੈ ਜਿਹੜੀ ਕਮੇਟੀ ਮੈਂਬਰ ਆ?
ਮੈਂ ਉਹਨਾਂ ਦੀ ਕਮੇਟੀ ਦੀ ਪ੍ਰਧਾਨ ਆ, ਹੈ ਨਾ।
ਪ੍ਰਧਾਨ ਆ। ਹਾਂਜੀ।
ਰਾਧੇ ਰਾਧੇ ਕੀਰਤਨ ਮੰਡਲੀ ਹੈ ਸਾਡੀ।
ਅੱਛਾ ਜੀ।
ਸਾਡੇ ਝਾਈ ਜੀ ਸਾਡੇ ਕੋਲ ਖੜ੍ਹੇ ਆ, ਤੁਸੀਂ ਇਹਨਾਂ ਕੋਲ ਵੀ ਪੁੱਛ ਸਕਦੇ ਆ ਵੀ ਸਾਤੋਂ ਇਹਨਾਂ ਦੇ ਆਸ਼ੀਰਵਾਦ ਨਾਲ ਹੀ ਸਾਰਾ ਕੰਮ ਇੱਥੇ ਅਸੀਂ ਕਰਦੇ ਹੈ ਨਾ, ਸਾਡੇ ਵੱਡੇ ਇਹ।
ਹਾਂਜੀ, ਬਿਲਕੁਲ ਬਿਲਕੁਲ ਜੀ,
ਅਤੇ ਹੋਰ ਸਾਰਾ ਕੁਛ ਵਧੀਆ, ਸਾਡੇ ਕਮੇਟੀ ਮੈਂਬਰ ਜਿਹੜੇ ਪ੍ਰਧਾਨ ਜੀ ਉਹਨਾਂ ਦਾ ਸਹਿਯੋਗ ਨਾਲ ਇਹ ਸਾਰੀਆਂ ਬੀਬੀਆਂ ਬੜੇ ਹਿਸਾਬ ਨਾਲ ਆਪਣੇ ਕੀਰਤਨ ਦਾ, ਹਾਂਜੀ, ਚੱਲਦਾ।
ਕਰਦੇ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ।
ਸੋ ਇਹ ਸਨ ਕਮੇਟੀ ਮੈਂਬਰ ਪ੍ਰਧਾਨ Bhim Mandir jaja ਦੇ, ਤੇ ਇਹਨਾਂ ਨਾਲ ਗੱਲਬਾਤ ਕੀਤੀ।
ਪ੍ਰਧਾਨ ਸ਼ਾਦੀ ਲਾਲ।
ਸ਼ਾਦੀ ਲਾਲ ਅੰਕਲ ਜੀ ਦੇ ਸਪੈਸ਼ਲ ਉਚੇਚੇ ਤੌਰ ਤੇ ਸਾਨੂੰ ਸੱਦਾ ਭੇਜਿਆ ਕਿ ਤੁਸੀਂ ਜ਼ਰੂਰ ਮੰਦਰ ਦੀ ਆ ਕੇ ਵੀਡੀਓ ਬਣਾਓ, ਤੇ ਸਾਡੇ ਵੀ ਦਿਲ 'ਚ ਸੀਗਾ ਕਾਫੀ ਟਾਈਮ ਦਾ ਕਿ ਅਸੀਂ ਵੀਡੀਓ ਬਣਾਉਣੀ ਆ। ਸੋ ਟਾਂਡਾ ਇਲਾਕਾ ਨਿਵਾਸੀ ਤੇ ਹੋਰ ਵੀ ਜਿਹੜੇ ਵੀਰ ਭੈਣ ਇਸ ਵੀਡੀਓ ਨੂੰ ਦੇਖ ਰਹੇ ਆ ਤੇ।
ਮੈਂ ਇੱਕ ਗੱਲ ਹੋਰ ਕਹੂੰਗਾ,
ਹਾਂਜੀ ਹਾਂਜੀ ਅੰਕਲ ਜੀ।
ਇਹਦੇ ਜਿਹੜੀ ਵੀਡੀਓ ਹੈ ਮੇਰੇ ਭਰਾਵਾਂ ਨੂੰ, ਭੈਣਾਂ ਨੂੰ ਜਾਂ ਬੱਚੇ ਜਿਹੜੇ ਸਾਡੇ ਵਿਦੇਸ਼ 'ਚ ਗਏ ਵਾ, ਅਸੀਂ ਉਹਨਾਂ ਨੂੰ ਇੱਕ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਮੰਦਰ ਉਹਨਾਂ ਦਾ ਹੀ ਆ, ਪ੍ਰਾਚੀਨ ਮੰਦਰ।
ਹਾਂਜੀ ਹਾਂਜੀ
ਇਹਦੇ ਵਿੱਚ ਕਮੇਟੀ ਆਉਂਦੀ ਜਾਂਦੀ ਰਹਿੰਦੀ, ਅਸੀਂ 2-4 ਸਾਲ 10 ਸਾਲ ਲਈ ਆ ਗਏ, ਇਹ ਤੋਂ ਬਾਅਦ ਹੋਰ ਸਾਡੀ ਜਗ੍ਹਾ ਨਵਾਂ ਚਿਹਰਾ ਆ ਜਾਊਗਾ।
ਹਾਂਜੀ। ਬਿਲਕੁਲ ਜੀ।
ਕੰਮ ਜਿਹੜੇ ਹੈਗੇ ਆ ਇਹ ਸਾਡੇ ਵਿਦੇਸ਼ ਵਾਲੇ ਜਿਹੜੇ ਬੰਦੇ ਆ ਅਤੇ ਜਿਹੜੇ ਪਿੰਡ ਵਾਸੀ ਆ ਸਾਡੇ, ਇਹ ਜਿਹੜੇ ਇੱਥੇ ਦੇ ਜਿੱਦਾਂ ਕਹਿੰਦੇ ਹੁੰਦੇ ਆ ਵੀ
ਹਾਂਜੀ ਹਾਂਜੀ। ਬਿਲਕੁਲ ਜੀ, ਕਹਿ ਲਓ ਕਿ ਬਿਲਕੁਲ ਜੀ, ਕਹਿ ਲਈਏ ਕਿ ਜਿਹੜੀ ਮੰਦਰ ਕਮੇਟੀ ਦੇ ਕਈ ਵਾਰੀ ਕੰਮ ਹੁੰਦੇ ਆ, ਉਹਨਾਂ ਵਿੱਚ ਜਿਹੜੇ ਸਾਡੇ NRI ਭਰਾ ਆ, ਉਹਨਾਂ ਦਾ ਸਹਿਯੋਗ ਵੀ ਚਾਹੀਦਾ ਆ।
ਪ੍ਰੋਗਰੈਸ ਦੇ ਕੰਮ ਜਿਹਨੂੰ ਕਹਿੰਦੇ ਆ। ਹਾਂ ਹਾਂ, NRI ਭਰਾਵਾਂ ਦਾ ਜਿੰਨਾ ਚਿਰ ਸਹਿਯੋਗ ਸਾਨੂੰ, ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਇੱਕ ਹੋਰ ਗੱਲ ਦੱਸਣੀ ਚਾਹੁੰਦਾ ਕਿ ਹੁਣ ਅਸੀਂ ਇਹ ਜਿਹੜਾ ਸਾਡਾ ਪ੍ਰਾਚੀਨ ਭੀਮ ਮੰਦਿਰ ਆ ਨਾ, ਇਸ ਨੂੰ ਅਸੀਂ ਥੋੜ੍ਹਾ ਖੁੱਲ੍ਹਾ ਕਰਕੇ ਅੰਦਰ ਤੋਂ ਜਿੱਥੇ ਭੀਮ ਜੀ ਦਾ ਗੋਡਾ ਲੱਗਾ ਆ, ਉਸ ਨੂੰ ਗੋਡੇ ਨੂੰ ਬਿਲਕੁਲ ਨਹੀਂ ਛੇੜਾਂਗੇ, ਉੱਥੇ ਇੱਕ ਸਲਾਈ ਤੱਕ ਨਹੀਂ ਮਾਰਾਂਗੇ।
ਤੇ ਹਾਂਜੀ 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 ਹਾਂਜੀ
ਇਸ ਨੂੰ 5-5 10-10 ਫੁੱਟ, ਚਾਰ ਚਫੇਰੇ ਨੂੰ 10 ਫੁੱਟ ਖੁੱਲ੍ਹ ਗਿਆ, ਉਹ 20-22 ਫੁੱਟ ਜਗ੍ਹਾ ਬਣ ਜਾਂਦੀ ਆ।
ਹਾਂਜੀ ਹਾਂਜੀ
20-22 ਦਾ ਕਮਰਾ ਵੱਡਾ ਕਰਕੇ ਉਸ ਨੂੰ ਇਹ ਦੀਵਾਰਾਂ ਨਿਕਾਲ ਕੇ ਪਿੱਲਰਾਂ ਦੇ ਉੱਤੇ ਲਿਜਾ ਕੇ ਉੱਪਰ ਗੁੰਮਟ ਬਣ ਜਾਏਗਾ।
ਹਾਂਜੀ
ਉਸ ਤੋਂ ਬਾਅਦ ਇਸ ਦੀਆਂ ਕੰਧਾਂ ਜਿਹੜੀਆਂ, ਜਦੋਂ ਸਾਡਾ ਗੁੰਮਟ ਤਿਆਰ ਹੋ ਜਾਏਗਾ, ਮੰਦਰ ਤਿਆਰ ਹੋ ਜਾਏਗਾ ਪੂਰਾ, ਫਿਰ ਅਸੀਂ ਇਹਦੀਆਂ ਦੀਵਾਰਾਂ ਜਿਹੜੀਆਂ ਉਹ ਡਿਸਮੈਂਟਲ ਕਰ ਦਾਂਗੇ।
ਹਾਂਜੀ ਹਾਂਜੀ। ਠੀਕ ਹੈ ਜੀ।
ਫਿਰ ਇਸ ਨੂੰ ਇੱਦਾਂ ਦਾ ਡੈਕੋਰੇਟਡ ਬਣਾਉਣਾ ਚਾਹੁੰਦੇ ਹਾਂ ਅਸੀਂ ਕਿ ਸ਼ੀਸ਼ੇ ਲਾ ਕੇ ਜਿੱਦਾਂ ਸਾਡਾ ਮੰਦਿਰ ਹੈ ਨਾ ਭੀਮ ਜੀ ਦਾ ਮੰਦਿਰ, ਉਹ ਭੀਮ ਜੀ ਦਾ ਮੰਦਿਰ ਫਿਰ ਦੁਨੀਆ ਬਾਹਰੋਂ ਵੀ ਦੇਖਣ ਆਵੇ ਵੀ ਵਾਕਿਆ ਬੜਾ।
ਬਿਲਕੁਲ ਬਿਲਕੁਲ ਜੀ, ਕਹਿਣ ਦਾ ਮਤਲਬ ਅੰਕਲ ਜੀ ਦਾ ਹੁਣ ਇਹੀ ਆ ਕਿ ਭਾਈ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਵੱਧ ਤੋਂ ਵੱਧ ਸਹਿਯੋਗ ਦਿਓ। NRI ਵੀਰ, ਜ਼ਰੂਰੀ ਨਹੀਂ ਕਿ ਇਸੇ ਪਿੰਡ ਦੇ ਜਿਹੜੇ ਮੂਲ ਨਿਵਾਸੀ ਆ, ਹੋਰ ਵੀ ਕੋਈ ਵੀਰ ਸੱਜਣ ਜਿਹੜਾ ਇੱਥੇ ਆਪਣਾ ਸਹਿਯੋਗ ਦੇਣਾ ਚਾਹੁੰਦਾ ਹੈ, ਕਮੇਟੀ ਮੈਂਬਰਾਂ ਨਾਲ ਆ ਕੇ ਗੱਲਬਾਤ ਕਰੇ। ਸੋ ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਲੱਗੀ ਆਪਣੇ ਕਮੈਂਟਾਂ ਵਿੱਚ ਜ਼ਰੂਰ ਵਿਚਾਰ ਦੇਣਾ ਤੇ ਟਾਂਡੇ ਇਲਾਕੇ ਦੇ ਤੁਸੀਂ ਵਾਸੀ ਆ ਤੇ ਜ਼ਰੂਰ ਵੀਡੀਓ ਨੂੰ ਸ਼ੇਅਰ ਕਰਨਾ ਤੇ ਤਾਂ ਜੋ ਦੇਸ਼ ਵਿਦੇਸ਼ਾਂ 'ਚ ਇਹ ਵੀਡੀਓ ਪਹੁੰਚ ਸਕੇ। ਇਸੇ ਤਰ੍ਹਾਂ ਦੀਆਂ ਨਵੀਆਂ ਵੀਡੀਓ ਲੈ ਕੇ ਤੁਹਾਡੇ ਵਿਚਕਾਰ ਦੁਬਾਰਾ ਹਾਜ਼ਰ ਹੋਵਾਂਗਾ ਜੀ। ਮੈਂ ਤੁਹਾਡਾ ਆਪਣਾ ਪ੍ਰਵਿੰਦਰ ਸਿੰਘ ਰਾਜਾ, ਟਾਂਡਾ ਉੜਮੁੜ ਹੁਸ਼ਿਆਰਪੁਰ ਤੋਂ। ਸਤਿ ਸ਼੍ਰੀ ਅਕਾਲ ਜੀ।